ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਸਾਰੇ? ਤੇ ਸਾਡੀ ਫਿਲਮ ਅੱਜ ਰਿਲੀਜ਼ ਹੋ ਗਈ ਹੈ ਜੀ, ਸ਼ੁਕਰਾਨਾ। ਤੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਮੈਨੂੰ ਨਹੀਂ ਲੱਗਦਾ ਕੋਈ ਵਿਰਲਾ ਹੀ ਹੋਣਾ ਜਿਹਦੇ ਅੱਖਾਂ 'ਚ ਪਾਣੀ ਨਹੀਂ ਸੀਗਾ ਕਲਾਈਮੈਕਸ 'ਚ। ਮੇਰਾ ਖਿਆਲ ਹੈ ਤੁਸੀਂ ਵੀ ਐਗਰੀ ਕਰਦੇ ਹੋ। ਤੇ ਦਿਲੋਂ ਬਸ ਜੋ ਵੀ ਸਾਡੀ ਫਿਲਮ ਲਈ ਦਿਲੋਂ ਫੀਲ ਹੋਇਆ, ਤੁਸੀਂ ਉਹੀ ਲਿਖਣਾ ਬਸ। ਅੱਜ ਬਾਈ, thank you, ਤੁਸੀਂ ਮੈਨੂੰ ਇਹ film, thank you, thank you. ਜੱਸੇ ਬਾਈ, ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਆ ਕੇ ਫਿਲਮ ਸੁਣਾਈ। ਬਾਈ ਦਾ ਵੀ ਬਹੁਤ ਵੱਡਾ ਪਾਰਟ ਹੈ ਜਦੋਂ ਬਾਈ ਨੇ ਫਿਲਮ
ਔਰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਐਮੀ ਵੀਰਾ ਸਪੈਸ਼ਲੀ ਪਹੁੰਚਿਆ, ਜਗਦੀਪ ਬਾਈ, ਪਰਮੇਸ਼ ਵੀਰਾ, ਸਾਰੇ ਸਾਡੀ ਇੰਡਸਟਰੀ ਦੇ ਧੀਰਜ ਬਾਈ, ਰੇਸ਼ਮ ਬਾਈ, ਸਾਰੇ ਜਿੰਨੇ ਵੀ ਸਾਡੇ ਭਰਾ ਨੇ ਸਾਡੇ ਲਈ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਫਿਲਮ ਤੁਹਾਨੂੰ ਵਧੀਆ ਲੱਗੂਗੀ।
ਕੁਲਵਿੰਦਰ ਬਿੱਲਾ ਬਾਈ,
ਇਹ ਆਪਦਾ ਆਪਦਾ ਰਿਵਿਊ ਦੇਣਗੇ। ਸਾਡਾ ਕੰਮ ਅੱਜ ਤੱਕ ਦਾ ਹੀ ਸੀਗਾ, ਹੁਣ ਅੱਗੇ ਤੁਹਾਡਾ ਫਰਜ਼ ਹੈ ਕਿ ਤੁਸੀਂ ਸਾਡਾ ਜਿਹੜਾ ਸਿਨੇਮਾ ਦਿਨ ਪਰ ਦਿਨ ਤਰੱਕੀ ਦੇ ਰਾਹ ਤੇ ਜਾ ਰਿਹਾ, ਉਹਨੂੰ ਕਿੱਥੋਂ ਤੱਕ ਲੈ ਕੇ ਜਾਣਾ। ਰਿਸ਼ਤਿਆਂ ਦੀ ਤਰਜਮਾਨੀ ਕਰਦੀ ਹੋਈ ਫਿਲਮ ਹੈ, ਪਰਿਵਾਰਕ, ਸਾਂਝੇ ਪਰਿਵਾਰ ਦੀ ਕਹਾਣੀ ਹੈ। ਜ਼ਿੰਦਗੀ 'ਚ ਉੱਤੇ ਥੱਲੇ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਪਰ ਸਿਮਰ ਬਾਈ ਨੇ ਐਡੇ ਤਰੀਕੇ ਨਾਲ ਬੈਲੈਂਸ ਕੀਤਾ ਸਾਰੀਆਂ ਚੀਜ਼ਾਂ ਨੂੰ। ਔਰ ਸਾਡਾ ਬਿਲਕੁਲ ਨਵਾਂ ਸਫ਼ਰ ਹੈ ਇਸ ਲਾਈਨ ਦਾ। ਇੰਡਸਟਰੀ ਨਾਲ ਅਸੀਂ ਵੈਸੇ 7, 8, 10 ਸਾਲ ਹੋ ਗਏ ਸਨ, ਪਰ ਫਿਲਮਾਂ ਵਾਲਾ ਜਿਹੜਾ ਤਜਰਬਾ ਹੈ ਉਹ ਬਿਲਕੁਲ ਨਵਾਂ ਤੇ ਸਾਡੇ ਕੋਲ ਬਾਹਲੇ ਸ਼ਬਦ ਹੈ ਨਹੀਂ। ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਜ਼ਰੂਰ ਜਾ ਕੇ ਦੱਸੋ। ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਮੈਨੂੰ ਪਹਿਲੀ ਵਾਰੀ ਐ ਮਹਿਸੂਸ ਹੋਇਆ ਮੈਨੂੰ ਆਪ ਨੂੰ ਦਿਲੋਂ ਕਿ ਮਹਾਰਾਜ ਨੇ ਸੁਣ ਲਈ।
ਔਰ ਰਾਣਾ ਰਣਵੀਰ ਬਾਈ ਸਾਡੇ ਕੋਲ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਰਾਣਾ ਰਣਵੀਰ ਬਾਈ, ਐਮੀ ਵੀਰੇ, ਧੰਨਵਾਦ ਤੁਹਾਡਾ, ਟਾਈਮ ਤੇ ਟਾਈਮ ਕੱਢ ਕੇ ਆਏ ਹੋ। ਪਰਮੀਸ਼ ਵੀਰਾ, thank you ਵੀਰੇ। ਧੀਰਜ ਬਾਈ।
ਮੈਂ ਇੱਕ ਗੱਲ ਐਡ ਆਨ ਕਰਨੀ ਚਾਹੁੰਦਾ ਕਿ ਜਿਹੜਾ ਸਭ ਤੋਂ ਵਧੀਆ ਮੈਸੇਜ ਜਿਹੜਾ ਮੂਵੀ ਦੇ ਵਿੱਚ ਹੈ ਕਿ ਇੱਕ ਔਰਤ ਹੈ ਜਿਹੜੀ ਉਹ ਬੇਟੀ ਬਣ ਕੇ ਬਿਨਾਂ ਹਸਬੈਂਡ ਤੋਂ ਵੀ ਘਰ ਦੇ ਵਿੱਚ ਰਹਿ ਸਕਦੀ ਹੈ, ਕਿਉਂਕਿ ਮੇਰੇ ਨਾਲ ਰੀਅਲ ਇੰਸੀਡੈਂਟ ਹੋਇਆ। ਮੇਰਾ ਰਿਸ਼ਤੇਦਾਰ ਬਲਜਿੰਦਰ ਸੰਧੂ ਥੋੜੇ ਦਿਨ ਪਹਿਲਾਂ ਹੈ ਨਾ, ਉਸ ਤੋਂ ਪਹਿਲਾਂ ਵੀ ਸਾਡੇ ਰਿਸ਼ਤੇਦਾਰੀ 'ਚ ਸੇਮ ਇੰਸੀਡੈਂਟ ਹੋਇਆ ਤੇ ਮੈਂ ਉਸੇ ਮੋਮੈਂਟ ਦੇ ਵਿੱਚ ਚਲਾ ਗਿਆ ਸੀਗਾ। ਇੱਕ ਬਹੁਤ ਵਧੀਆ ਮੈਸੇਜ ਹੈ ਸਾਰੇ ਸਮਾਜ ਦੇ ਲਈ, ਲੇਡੀਜ਼ ਦੇ ਲਈ। ਸਾਨੂੰ ਸਾਰਿਆਂ ਨੂੰ ਆਪਣੀ ਥਿੰਕਿੰਗ ਹੈ ਚੇਂਜ ਕਰਨ ਦੀ ਲੋੜ ਹੈ। ਔਰ ਮੈਂ ਪੂਰੀ ਸਟਾਰ ਕਾਸਟ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇੱਕ ਵਾਰੀ ਤਾੜੀ ਲਾ ਦਿਓ ਸਾਰੇ।
Thank you.
Thank you.
Thank you so much ਜੀ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਹਾਂ, ਕਿਉਂ ਫਿਰ ਸਹੀ ਸੀ ਨਾ ਗੱਲ? ਯਕੀਨ ਹੀ ਨਹੀਂ ਕੀਤਾ ਤੁਸੀਂ ਸਾਰੇ। ਨੀਰੂ ਜੀ ਨੂੰ ਅਸੀਂ ਮਿਸ ਕਰ ਰਹੇ ਹਾਂ, ਉਹ ਕੈਨੇਡਾ 'ਚ ਪ੍ਰਮੋਸ਼ਨ ਕਰ ਰਹੇ ਆ। ਜਿਵੇਂ ਮੈਂ ਕਿਹਾ ਸਾਰੇ। ਐਮੀ ਬਾਈ, ਪਲੀਜ਼ ਦੋ ਗੱਲਾਂ ਤੁਸੀਂ ਵੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। I hope ਤੁਹਾਨੂੰ ਸਾਰਿਆਂ ਨੂੰ ਫਿਲਮ ਬੜੀ ਚੰਗੀ ਲੱਗੀ ਹੋਊਗੀ, ਸਾਰਿਆਂ ਨੇ ਤੁਸੀਂ ਵੇਖੀ ਹੈ ਤੇ ਤੁਸੀਂ ਬਸ ਜਿਵੇਂ ਵੀ ਤੁਹਾਨੂੰ ਫੀਲ ਹੋਇਆ, ਤੁਸੀਂ ਸਾਡੇ ਸਾਰੇ ਚਾਹਣ ਵਾਲੇ ਦਰਸ਼ਕਾਂ ਤੱਕ ਤੁਸੀਂ ਇਹ ਮੈਸੇਜ ਨੂੰ ਪੋਜ਼ਿਟਿਵਲੀ ਪਹੁੰਚਾ ਦਿਓ। ਜਿਵੇਂ ਵੀ ਤੁਹਾਨੂੰ ਚੰਗੀ ਲੱਗੀ, ਤੁਸੀਂ ਪੋਜ਼ਿਟਿਵ ਵੇ ਦੇ ਵਿੱਚ ਲੋਕਾਂ ਤੱਕ ਇਹ ਜਿਹੜਾ ਮੈਸੇਜ ਪਹੁੰਚਦਾ ਕਰਿਓ ਤੇ।
ਬਹੁਤ ਮਾਣ ਮਹਿਸੂਸ ਹੁੰਦਾ ਹੈ ਜੀ, ਅਸੀਂ ਪੰਜਾਬੀ ਸਿਨੇਮਾ ਦਾ ਪਾਰਟ ਆ। ਆਪਾਂ ਸਾਰੇ ਬੇਸਿਕਲੀ ਪੰਜਾਬੀ, ਪੰਜਾਬ ਦੇ ਪਾਰਟ ਆ ਤੇ ਡੇ ਬਾਈ ਡੇ ਆਪਣੀ ਇੰਡਸਟਰੀ, ਆਪਣੀ music industry, film industry day by day grow ਕਰ ਰਹੀ ਹੈ, ਜਿਹਦੇ ਵਿੱਚ ਤੁਹਾਡੇ ਮੀਡੀਆ ਦਾ ਵੀ ਬਹੁਤ ਜ਼ਿਆਦਾ ਵਧੀਆ ਹੱਥ ਹੈ ਤੇ ਸਾਰੇ ਸਾਡੇ ਡਾਇਰੈਕਟਰ ਸਾਹਿਬਾਨ, ਰਾਈਟਰਸ, ਐਕਟਰਸ ਤੇ ਸਾਰਿਆਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਜੀ। ਤੇ ਹੋਪਫੁਲੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਸਬਜੈਕਟ ਲੈ ਕੇ ਆਵਾਂਗੇ ਤੇ ਸਾਰੇ ਡੇ ਨਾਈਟ ਮਿਹਨਤ ਕਰਾਂਗੇ ਤੇ ਆਪਣਾ ਸਿਨੇਮਾ, ਆਪਣੀ ਬੋਲੀ, ਆਪਣੀ ਮਾਂ ਬੋਲੀ, ਆਪਾਂ ਤੇ ਕੀ ਲੈ ਕੇ ਜਾਣੀ ਹੈ, ਮਹਾਰਾਜ ਸਾਡੇ ਤੇ ਕਿਰਪਾ ਕਰੇ, ਅਸੀਂ ਉਸ ਚੀਜ਼ ਦਾ ਜ਼ਰੀਆ ਬਣ ਸਕੀਏ। ਤੇ ਆਪ ਲੋਕੀ ਮੋਸਟਲੀ ਕਹਿੰਦੇ ਆ ਕਿ ਅਸੀਂ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਹਾਲਾਂਕਿ ਇਹ ਉਲਟਾ ਹੈ। ਬਹੁਤ ਆਰਟਿਸਟਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਮਾਂ ਬੋਲੀ ਦਾ ਖੱਟਿਆ ਅਸੀਂ ਖਾਂਦੇ ਹਾਂ ਜੀ। ਤੇ ਆਪਾਂ ਸਾਰੇ ਬੇਸਿਕਲੀ ਜਿੰਨੇ ਵੀ ਐਂਟਰਟੇਨਮੈਂਟ ਇੰਡਸਟਰੀ ਦੇ ਨਾਲ ਜੁੜੇ ਆ ਤੇ ਸਾਰਿਆਂ ਨੇ ਬੜੀ ਦਿਲੋਂ ਮਿਹਨਤ ਕੀਤੀ ਹੈ ਤੇ ਸਾਰਿਆਂ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ। ਸਾਡੇ ਡਾਇਰੈਕਟਰ ਸਾਹਿਬ, ਰਾਈਟਰਸ, ਜਿੰਨੇ ਵੀ ਸਾਡੀ ਕਾਸਟ ਹੈ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਪਫੁਲੀ ਤੁਹਾਨੂੰ ਚੰਗੀ ਲੱਗੀ ਹੋਊਗੀ ਜੀ ਫਿਲਮ। ਤੇ ਤੁਸੀਂ ਬਸ ਜਿਵੇਂ ਵੀ ਤੁਹਾਨੂੰ ਫੀਲ ਹੋਇਆ, ਤੁਸੀਂ ਆਪਣੇ ਪੋਰਟਲਸ ਤੇ, ਆਪਣੇ YouTube channels ਤੇ, ਆਪਣੇ ਜਿਹੜਾ ਵੀ ਮੀਡੀਆ ਰਾਹੀਂ ਤੁਸੀਂ ਅੱਗੇ ਪਹੁੰਚਾ ਸਕਦੇ ਹੋ ਤੇ ਡੈਫੀਨੇਟਲੀ ਉਹਨੂੰ ਪੋਜ਼ਿਟਿਵ ਵੇ ਦੇ ਵਿੱਚ ਪਹੁੰਚਾਇਓ। ਇਦਾਂ ਦੀ ਫਿਲਮਾਂ ਦੀ ਜਨਰਲੀ ਸਮਾਜ ਨੂੰ ਵੀ ਲੋੜ ਹੈ ਔਰ ਆਪਣੇ ਜਿਹੜੇ ਆਉਣ ਵਾਲੀ ਅੱਗੇ ਆਪਣੇ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਇਦਾਂ ਦੀਆਂ ਫਿਲਮਾਂ ਵੇਖਣ ਦੀ ਲੋੜ ਹੈ ਤੇ ਡੈਫੀਨੇਟਲੀ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਿਓ। Thank you. ਹਾਂਜੀ। ਹਾਂ, ਕਹਿ ਸਕਦੇ ਭਾਜੀ, ਕਹਿ ਸਕਦੇ।
ਬਾਈ ਦੀ ਵੀ ਫਿਲਮ ਆ ਰਹੀ ਹੈ ਤਬਾਹ, ਬਾਈ ਨੂੰ ਬਹੁਤ ਬਹੁਤ ਮੁਬਾਰਕਾਂ।
Oh, very good.
Manish ਬਾਈ ਨੂੰ ਬੈਸਟ ਵਿਸ਼ੇਸ ਸਾਡੇ ਵੱਲੋਂ। 18 ਅਕਤੂਬਰ, 18 ਅਕਤੂਬਰ ਨੂੰ ਬਾਈ ਦੀ ਫਿਲਮ ਆ ਰਹੀ।
ਹਾਂ, 18th October ਨੂੰ ਫਿਲਮ ਆਉਣੀ ਹੈ। ਨਹੀਂ, ਨਹੀਂ, ਅੱਜ ਇੱਕੋ ਗੱਲ ਹੀ ਹੈ ਭਾਜੀ, ਇੱਥੇ ਕੋਈ ਫਾਰਮੈਲਿਟੀ ਹੈ ਨਹੀਂ, ਕੋਈ ਮਸਲਾ ਨਹੀਂਗਾ, ਉਹ ਕੋਈ ਬੰਦ
ਫਾਰਮੈਲਿਟੀ ਥੋੜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ, ਸਤਿ ਸ਼੍ਰੀ ਅਕਾਲ।
ਔਰ ਇੱਥੇ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਇੱਕ ਦੂਜੇ ਦੀਆਂ ਫਿਲਮਾਂ ਨੂੰ ਬਹੁਤ ਸਪੋਰਟ ਕਰਦੇ ਹਾਂ ਔਰ ਅਸੀਂ ਤਾਂ ਜਮਾਂ ਨਵੇਂ ਹਾਂ, ਸਾਡੇ ਲਈ ਭਰਾ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਬਾਈ ਉਹਨਾਂ ਦੀਆਂ ਆਉਣ ਵਾਲੀਆਂ ਸਾਰੀਆਂ ਫਿਲਮਾਂ ਲਈ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਮਹਾਰਾਜ ਕਿਰਪਾ ਕਰਨ। Thank you so much.
ਸਾਡੀ ਬੇਬੇ ਕੋਲ ਸੰਦੂਕ ਹੁੰਦਾ ਹੈ, ਉਹਦੇ ਵਿੱਚ ਬਹੁਤ ਕੀਮਤੀ ਕੀਮਤੀ ਚੀਜ਼ਾਂ ਹੁੰਦੀਆਂ ਨੇ, ਉਹ ਰੱਖਦੇ ਨੇ। ਪਹਿਲਾਂ ਨਾ ਤੁਸੀਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਕੁੰਡੀਆਂ ਬਣਾਉਣੇ ਲੋਕ ਰੱਖਣ ਤੋਂ ਬਾਅਦ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖ ਰਹੇ ਹੋ।
ਨਹੀਂ, ਨਹੀਂ, ਬੜੀ ਮਹਾਰਾਜ ਦੀ ਮਿਹਰ ਹੈ ਜੀ। ਮਤਲਬ ਅਸੀਂ ਆਪਦੇ ਵੱਡੇ ਭਰਾ ਨੂੰ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਨੇ, ਬਾਈ ਭਗਵੰਤ ਹੋਣੀ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਫਿਲਮ ਦੇ ਵਿੱਚ। ਮੈਂ ਤੁਹਾਨੂੰ ਕਹਿ ਦਾਂ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਬਾਈ ਭਗਵੰਤ ਹੋਣੀ ਵੀ ਤੇ ਵੀਰ ਹੋਣੀ ਵੀ ਸਾਰੇ, ਮਤਲਬ ਮੈਨੂੰ ਮੇਰੇ ਵੱਡੇ ਭਰਾ ਵਾਂਗੂ ਹੀ ਨੇ ਜਾਂ ਛੋਟੇ ਕਹਿ ਲਓ ਤੁਸੀਂ, ਪਰ ਇਹਨਾਂ ਦਾ ਬਹੁਤ ਵੱਡਾ ਸਾਥ ਰਿਹਾ ਤੇ ਬੜੇ ਪੋਜ਼ਿਟਿਵ ਵੇ ਨਾਲ ਫਿਲਮ ਹੈ ਜਿਹੜੀ ਫਿਨਿਸ਼ ਹੋਈ ਹੈ। ਹੋਰ ਵੀ ਜਿਹੜੇ ਨਾਲ ਸਾਡੇ ਵੀਰ ਦੇ ਨਾਲ ਪ੍ਰੋਡਿਊਸਰਸ ਨੇ, ਬਾਈ ਰਿੰਕੂ ਹੋਣੀ, ਹੋਰ ਵੀ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵੀਰ ਭਰਾ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਫੈਮਿਲੀ ਆ ਭਾਜੀ, ਉਹੀ 40-50 ਜਣੇ ਆ। ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ 100 ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਹੈ ਜਾਂ ਵੇਖਦਾ ਹੈ ਜਾਂ ਉਹਨੂੰ ਸਪੋਰਟ ਕਰਦਾ ਹੈ। ਬਾਕੀ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇਦਾਂ, ਇੰਡਸਟਰੀ ਇਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ 100 ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ।
ਕਰਕੇ ਦੋ ਦਿੰਦੇ ਆ ਕਿ ਕੋਲੈਬੋਰੇਸ਼ਨ ਬਹੁਤ ਜ਼ਰੂਰੀ ਨੇ, ਜਿਵੇਂ ਦੋ ਬੰਦੇ ਆ ਜਾਂਦੇ ਆ ਇੱਕ ਫਿਲਮ ਦੇ ਵਿੱਚ। ਤੁਸੀਂ ਵੀ ਇੱਕ ਫਿਲਮ ਕਰ ਰਹੇ ਹੋ, ਉਸ ਤੋਂ ਆਏ ਹੋ ਤੁਸੀਂ ਬਾਲੀਵੁੱਡ 'ਚ ਵੀ ਤੁਸੀਂ ਕਰਕੇ ਆਏ ਹੋ, ਆਰਟਿਸਟ ਕੇ ਵੱਡੇ ਫੇਲ ਦੀ ਗੱਲ ਕਰ ਰਹੇ ਹਾਂ ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਪ੍ਰੋਡਿਊਸ ਮੇਕਿੰਗ ਕੋਈ ਫਿਲਮ ਕਰਦੇ
ਜੀ। ਨਹੀਂ ਨਹੀਂ, ਮਹਾਰਾਜ ਕਿਰਪਾ ਕਰੇ ਸਾਰੀਆਂ ਆਵਾਂਗੇ ਜੀ, ਇਕੱਠੇ ਹੀ ਆ, ਜੇ ਖੜੇ ਆ ਤਾਂ ਆ ਵੀ ਸਕਦੇ ਕੋਈ ਏਡਾ।
ਅਸੀਂ ਇਕੱਠੇ ਹੀ ਆ ਵੀਰੇ, ਆ ਕੋਲੈਬੋਰੇਸ਼ਨ ਹੀ ਆ, ਆ ਕੋਲੈਬੋਰੇਸ਼ਨ ਹੀ ਆ, ਇਹ ਕੋਲੈਬੋਰੇਸ਼ਨ।
ਭਾਜੀ ਮੈਂ ਮਹਾਰਾਜ ਕਿਰਪਾ ਕਰਨ, ਤੁਸੀਂ ਬਸ ਅਰਦਾਸ ਸਾਰੇ ਜਣੇ ਆਪਾਂ ਰਲ ਮਿਲ ਕੇ ਕਰੀਏ ਕਿ ਔਨ ਹਿਸਟਰੀ ਤੇ ਕਰੀਏ ਆਪਾਂ ਆਪਣੀ ਤੇ ਰਲ ਮਿਲ ਕੇ ਫਿਲਮਾਂ, ਕਿਉਂਕਿ ਮਿਸਲਾਂ 12 ਸੀ
ਬਿਲਕੁਲ ਬਿਲਕੁਲ।
ਬਿਲਕੁਲ।
ਤੇ ਹਾਂ, ਤੇ ਅੱਗੋਂ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਵੀ ਕਿੰਨੇ ਸੀ। ਮਹਾਰਾਜ ਕਿਰਪਾ ਕਰਨ ਤੇ ਮਹਾਰਾਜ ਉਨੀ ਬਲ, ਮਤਲਬ ਉਨੀ ਕੁ ਹਿੰਮਤ ਦੇਵੇ ਸਾਨੂੰ ਤੇ ਮਹਾਰਾਜ ਮਤਲਬ ਸੋਹਣੀ ਰਾਈਟਿੰਗ ਹੋਵੇ ਫਿਲਮਾਂ ਦੀ ਤੇ ਹਿਸਟਰੀ ਦੇ ਫਿਲਮਾਂ ਬਣਨ। ਤੁਸੀਂ ਮਹਾਰਾਜ ਕਿਰਪਾ ਕਰਨ ਬਣਦਾ ਵੇਖਿਓ ਕੀ ਇਹ ਤਾਂ ਸ਼ੁਰੂਆਤ ਹੈ ਜੀ।
Thank you.
ਤੇ ਨਾਲੇ ਸ਼ੁਰੂਆਤ ਤਾਂ ਸਾਰਿਆਂ ਦੀ ਇਕੱਠੀ ਹੋਈਆਂ ਸੀ, ਮੇਰੀ ਅਮਰਿੰਦਰ ਭਾਈ ਨਾਲੋਂ ਵੀ ਸੀ, ਕਿਸੇ ਦਾ ਕੋਈ ਨਾ ਕੋਈ ਜ਼ਰੀਆ ਤਾਂ ਬਣਿਆ ਸੀਗਾ ਤੇ ਸਾਰੇ ਰਲ ਮਿਲ ਕੇ ਹੀ ਕਰ ਰਹੇ ਆ ਕੰਮ।
ਜੱਸੇ ਬਾਈ ਦਾ ਤੁਹਾਨੂੰ ਪਤਾ ਹੈ ਕਿ ਕਿੱਥੇ ਜਾਂਦਾ ਕਲਾਸਮੇਟ, ਬਹੁਤ ਕਮਾਲ ਐਕਟਿੰਗ ਕਰ ਰਹੇ ਸੀ ਬਾਈ।
ਨਹੀਂ ਨਹੀਂ ਨਹੀਂ, ਬਹੁਤ ਕਿਰਪਾ ਭਾਜੀ ਸਾਰੇ ਵੀਰਾਂ ਦੀ। ਜੱਸੇ ਬਾਈ ਨੇ ਬਹੁਤ ਜ਼ਿਆਦਾ ਸੋਹਣਾ, ਸੱਚੀ ਬਹੁਤ ਸੋਹਣਾ ਕੰਮ ਕੀਤਾ, ਸੱਚੀ ਬੜਾ ਸੋਹਣਾ ਕੰਮ।
ਕੀ ਬਾਤ ਹੈ,
ਅੰਮ੍ਰਿਤ ਨੇ ਵੀ ਟੁਵਰਡਸ the and.
ਇਹ ਸਾਰਾ ਵੀਰੇ ਉਹਨਾਂ ਨੂੰ ਦੇਖ ਦੇਖ ਕੇ ਸਿੱਖਿਆ। ਅਸੀਂ ਕਿਸੇ ਤੇ ਕੋਈ ਕਲਾਸ ਨਹੀਂ ਲੈਣੀ ਚਾਹੁੰਦੇ, ਬਾਈ ਉਹਨਾਂ ਨੂੰ ਦੇਖ ਦੇਖ ਕੇ ਸਿੱਖਦੇ।
ਉਹ ਨਹੀਂ ਨਹੀਂ ਬਾਈ, ਬਸ ਹੀ ਇੰਨੇ ਜੋਗੇ ਕਿੱਥੇ ਆ ਜੀ। ਆਹ ਨਾਲ ਦਿੱਗਜ ਖੜੇ ਨੇ ਤੁਹਾਡੇ, ਇੱਕ ਵਾਰੀ ਸਾਡੇ ਲੈਜੈਂਡਸ ਨੇ ਜਿਹੜੇ ਆਏ, ਲਿਵਿੰਗ ਲੈਜੈਂਡਸ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ।
ਸਾਡੇ ਫਿਲਮ ਸਕੂਲ ਨੇ ਜੀ ਭਾਜੀ ਹੁਣੇ।
ਇਹ ਨੇ ਸਾਡੇ।
ਬਾਈ ਤੋਂ ਸਿੱਖਦੇ ਆ ਜੀ, ਇੱਥੇ ਸਾਰਾ ਕੁਝ ਕਰਿਆ।
ਹਾਂਜੀ, ਸਾਡੇ ਫਿਲਮ ਸਕੂਲ ਨੇ।
ਇਸ ਦਾ ਮਤਲਬ ਜਦੋਂ ਸ਼ੁਰੂਆਤਾਂ ਕਰੀਆਂ ਸੀ, ਮੇਰੀ ਪਹਿਲੀ ਫਿਲਮ ਸੀ, ਉਹਦੇ ਚ ਨਿਰਮਲ ਰਿਸ਼ੀ ਮੈਮ ਸੀਗੇ ਨਾਲ ਤੇ ਨਾਲ ਸਰਦਾਰ ਸੋਹੀ ਸਾਹਿਬ ਸੀ। ਸੋਹੀ ਸਾਹਿਬ ਨਾਲ ਮੈਂ ਵੈਨਿਟੀ ਸ਼ੇਅਰ ਕਰਦਾ ਸੀ। ਉਹ ਤੋਂ ਲੈਜੈਂਡਰੀ ਆਪਾਂ ਕੀ ਕਹਿ ਸਕਦੇ ਹਾਂ, ਮਤਲਬ ਇਹ ਜਿਹੜੇ ਵੱਡੇ ਲੋਕਾਂ ਤੋਂ ਆਪਾਂ ਨਾਲ ਉਹਨਾਂ ਦੇ ਵੈਨਿਟੀ ਸ਼ੇਅਰ ਕਰਦੇ ਹਾਂ, ਉਹਨਾਂ ਦੇ ਨਾਲ ਰਹਿੰਦੇ ਹਾਂ, ਇਹਨਾਂ ਤੋਂ ਹੀ ਸਿੱਖੇ ਆ ਜੀ ਸਾਰਾ ਕੁਝ।
ਕੀ ਬਾਤ।
ਇੱਕ ਨਾ ਨੀਰੂ ਬਾਜਵਾ ਤੁਹਾਡਾ ਮਾਣ ਆ, ਉਹਨਾਂ ਦੀ ਜਿਹੜੀ ਪਰਫਾਰਮੈਂਸ ਦਾ ਕਮਾਲ ਕੋਈ ਵਰਡਸ ਹੀ ਨਹੀਂ ਹੈਗਾ।
ਓਏ ਹੋਏ,
ਜੀ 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 ਜੀ
ਜਦੋਂ ਆਪਾਂ ਜੱਸੇ ਬਾਈ ਦੀ ਉਹਨਾਂ ਨਾਲ ਗੱਲ ਕਰਦੇ ਹਾਂ, ਬਹੁਤ ਕਮਾਲ
ਉਹ ਤੂੰ ਸਾਰੀ ਕਹਾਣੀ ਇੱਥੇ ਹੀ ਨਾ ਦੱਸਦੀ, ਲੋਕਾਂ ਨੇ ਫਿਲਮ ਦੇਖਣੀ ਵੀ ਹੈ।
ਠੀਕ ਹੈ ਹੋਈ ਆ, ਉਹ ਉਹਦੀ ਫਿਲਮ ਦਿਖਾ ਪੈਣਾ
ਹਾਂਜੀ,
ਜੀ ਜੀ ਜੀ।
ਤੇ ਉਹਨਾਂ ਦੀ ਪਰਫਾਰਮੈਂਸ ਬਾਰੇ ਤੁਸੀਂ ਕਹਿਣਾ ਚਾਹੋਗੇ?
ਜੋ ਨੀਰੂ ਮੈਮ ਦੀ ਜਿਹੜੀ ਪਰਫਾਰਮੈਂਸ ਹੈ ਟੁਵਰਡਸ the and, ਮੈਨੂੰ ਲੱਗਦਾ ਫਿਲਮ ਨੂੰ ਮੈਂ ਬੰਨ ਕੇ ਰੱਖਦੀ ਹੈ ਉਹ ਚੀਜ਼ ਬਹੁਤ ਸੋਹਣੀ ਹੈ। ਮੈਨੂੰ ਲੱਗਦਾ ਇੱਕ ਵਾਰ ਨੀਰੂ ਮੈਮ ਦੇ ਨਾਂ ਦੀਆਂ ਤਾੜੀਆਂ ਲਾ
ਤਾੜੀਆਂ।
ਤੁਸੀਂ ਪੰਜਾਬ ਦੇ ਮਤਲਬ ਬਹੁਤ ਵੱਡੇ ਜਿਹੜੇ ਮਤਲਬ ਜੋ ਕਹਿ ਲਓ ਤੁਸੀਂ ਏ ਲਿਸਟਰਸ ਤੋਂ ਲੈ ਕੇ ਜਿਹੜੇ ਨਿਊ ਕਮਰਸ ਨੇ, ਉਹ ਵੀ ਤੁਸੀਂ ਦੇਖ ਲਓ ਨੀਰੂ ਜੀ ਦੇ ਨਾਲ ਜਾਂ ਨੀਰੂ ਮੈਮ ਲਾਉਣਗੇ ਜਾਂ ਜੀ ਲਾਉਣਗੇ, ਤੁਸੀਂ ਇੱਥੋਂ ਰਿਸਪੈਕਟ ਦੇ ਲਓ ਵੀ ਉਹਨਾਂ ਦੀ ਕਿੰਨੀ ਹੈ ਤੇ ਉਹਨਾਂ ਨੇ ਕੀ ਖੱਟਿਆ ਇਸ ਇੰਡਸਟਰੀ ਦੇ ਵਿੱਚ। ਤੇ ਮਤਲਬ ਉਹ ਤਾਂ ਮੁਕਾਬਲਾ ਹੀ ਕੋਈ ਨਹੀਂ, ਜਿਵੇਂ ਕਹਿ ਲਈਏ ਵੀ ਇੱਕ ਲੈਵਲ ਤੋਂ ਹੀ ਉੱਪਰ ਨੇ।
Thank
so hopefully ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਸਾਰਿਆਂ ਨੂੰ ਫਿਲਮ ਜਿਵੇਂ ਵੀ ਲੱਗੀ ਦਿਲੋਂ ਤੁਹਾਨੂੰ ਮਤਲਬ ਅਸੀਂ ਬੇਨਤੀ ਉਹ ਕਰਦੇ ਹਾਂ ਵੀ ਜਿਵੇਂ ਚੰਗੀ ਲੱਗੂਗੀ, ਜਿਵੇਂ ਤੁਹਾਨੂੰ ਲੱਗਿਆ ਉਵੇਂ ਤੁਸੀਂ ਜ਼ਰੂਰ ਲਿਖੋ
ਕਿਰਪਾ ਜੀ, ਆਖਰੀ ਗੱਲ ਹੈ ਕਿ ਵਧੀਆ ਗੱਲ ਇਹ ਹੈ ਕਿ ਤੁਸੀਂ ਤਿੰਨ ਵੱਡੀਆਂ ਫਿਲਮਾਂ ਜਿਹੜੀਆਂ ਹੋਈਆਂ ਨੇ, ਤਿੰਨੋਂ ਹਿੱਟ ਹੋਈਆਂ ਨੇ,
ਜੀ।
ਜੀ।
ਕਿੰਨੀ ਖੁਸ਼ੀ ਵਾਲੀ ਗੱਲ ਹੈ।
ਬਿਲਕੁਲ।
ਬਹੁਤ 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 ਮਾਣ। ਤੇ ਇੱਕ ਸਾਰਿਆਂ ਨੂੰ ਬਸ ਇਹ ਹੈ ਕਿ ਹਫਤੇ 52 ਆ ਪੰਜਾਬੀ ਇੰਡਸਟਰੀ ਦੇ ਵਿੱਚ, ਨਹੀਂ ਮਤਲਬ ਉਹੀ ਸਾਲ ਦੇ ਵਿੱਚ ਹਫਤੇ 52 ਆ ਤੇ ਫਿਲਮਾਂ ਅਪਰੋਕਸੀਮੇਟਲੀ 100 ਦੇ ਨੇੜੇ ਬਣਦੀਆਂ ਨੇ। ਤੇ ਨਾ ਆਪਾਂ ਆਮੀਰ ਖਾਨ ਨਾਲ ਆਉਣਾ, ਨਾ ਆਪਾਂ ਸਲਮਾਨ ਖਾਨ ਨਾਲ ਆਉਣਾ, ਨਾ ਆਪਾਂ ਸ਼ਾਹਰੁਖ ਖਾਨ ਨਾਲ ਆਉਣਾ ਤੇ ਨਾ ਆਪਾਂ ਮਤਲਬ ਰਣਬੀਰ, ਪੰਜ ਸੱਤ ਬੰਦੇ ਜਿਹੜੇ ਬਾਲੀਵੁੱਡ ਦੇ, ਆਪਾਂ ਉਹਨਾਂ ਦੇ ਨਾਲ ਆਉਣਾ ਨਹੀਂਗਾ। ਤੇ ਉਸ ਤੋਂ ਬਾਅਦ 'ਚ ਜਨਵਰੀ ਤੇ ਦਸੰਬਰ ਤੇ ਨਵੰਬਰ ਆਪਾਂ ਵੈਸੇ ਨਹੀਂ ਆਉਣਾ। 12 ਹਫ਼ਤੇ ਉਹ ਪੰਜ ਸੱਤ ਵੱਡੇ ਪਿੱਛੇ ਬਚੇ ਆਲਮੋਸਟ 40 ਕੁ, 40 ਵੀ ਜ਼ਿਆਦਾ ਗਏ ਤੇ ਮੈਂ 35 ਕੁ ਹਫ਼ਤੇ ਬਚੇ। ਤੇ 35 ਹਫ਼ਤਿਆਂ ਤੁਸੀਂ ਲਾ ਲਓ, ਹਾਂ, ਤਿੰਨ ਤਿੰਨ ਫਿਲਮਾਂ ਬਣ ਗਈਆਂ ਹਫ਼ਤੇ ਦੀਆਂ ਤੇ ਆਉਣਗੀਆਂ ਉਹ ਤੇ ਗੁੱਸੇ ਗਿਲੇ ਨਾ ਕਰਿਓ।
ਤਿੰਨ ਤਿੰਨ ਫਿਲਮਾਂ ਬਣ ਗਈਆਂ। ਹਾਂ, ਮੇਰੀ
ਭਾਜੀ, ਉਹ ਵੀ ਆਪਣੇ ਹੀ ਨੇ, ਉਹ ਕਿਹੜਾ ਚੰਨ ਤੇ ਕਰਦੇ ਨੇ? ਉਹ ਹਿੰਦੀ, ਪੰਜਾਬੀ, ਅੰਗਰੇਜ਼ੀ ਐਂ ਨਾ ਕਰਿਆ ਕਰੋ ਭਾਈ, ਹਨਾ? ਉਹ ਇਹ ਪਹਿਲਾਂ ਛੋਟੇ ਥੋੜੇ ਮੁੱਦੇ ਚੱਲਦੇ ਆ ਵੀਰੇ। ਹਾਂ, ਆਪਾਂ ਪਹਿਲਾਂ ਹੀ, ਕੋਈ ਏਡਾ ਮਸਲਾ ਨਹੀਂਗਾ, ਉਹ ਵੀ ਫਿਲਮਾਂ ਨੇ, ਆਪਣੀਆਂ ਵੀ ਫਿਲਮਾਂ।
ਉਹ ਵੀ ਆਪਣੇ ਹੀ ਨੇ।
ਜਾਂ ਤਾਂ ਹੋਵੇ ਆਪਾਂ ਨੂੰ ਕਦੇ ਕੋਈ ਪਸੰਦ ਹੀ ਨਹੀਂ ਆਈ ਹਿੰਦੀ, ਆਪਾਂ ਤਾਂ ਉਹ ਵੀ ਵੇਖਦੇ ਆ ਨਾ, ਜਿਹੜਾ ਇਹ ਅੰਗਰੇਜ਼ੀ ਚ ਦਾਅ ਲੱਗਦਾ, ਅੰਗਰੇਜ਼ੀ ਵੀ ਵੇਖੀ ਜਾਂਦਾ। ਸੋ ਚੰਗਾ ਸਿਨੇਮਾ ਜਿੱਥੇ ਵੀ ਬਣਦਾ, ਉਹਨੂੰ ਐਪਰੀਸ਼ੀਏਟ ਕਰੋ। ਹੁਣ ਮੈਂ ਚੰਗੇ ਸਿਨੇਮਾ ਦੀ ਗੱਲ ਕਰਾਂ, ਰਾਈਟ now ਸਭ ਤੋਂ ਬੈਸਟ ਸਿਨੇਮਾ ਕੋਰੀਅਨ ਬਣੀ ਜਾਂਦਾ, ਤੇ ਆਪਾਂ ਇਹ ਕਹੀਏ ਵੀ ਅਸੀਂ ਕੋਰੀਅਨ ਸਿਨੇਮਾ ਵੇਖਣਾ ਹੀ ਨਹੀਂ ਹੈਗਾ ਵੀ ਉਹ ਜ਼ਬਾਨ ਹੋਰ ਆ, ਇਦਾਂ ਨਹੀਂ। ਜਿਹੜਾ ਸਿਨੇਮਾ ਵਧੀਆ ਬਣਦਾ, ਉਹਨੂੰ ਐਪਰੀਸ਼ੀਏਟ ਕਰੀਏ। ਇਰਾਨੀਅਨ ਸਿਨੇਮਾ ਵਧੀਆ ਬਣਦਾ, we have to appreciate. Korean cinema ਵਧੀਆ ਬਣਦਾ, we have to appreciate. Punjabi ਸਿਨੇਮੇ ਦੀ ਆਪਦੀ ਖੁਸ਼ਬੂ ਆ, ਇੱਕ ਰੀਜਨ ਦੀ ਆਪਦੀ ਖੁਸ਼ਬੂ ਆ। ਮਰਾਠੀ ਫਿਲਮਾਂ ਵਧੀਆ ਬਣਦੀਆਂ, ਮਲਿਆਲਮ ਫਿਲਮਾਂ ਵਧੀਆ ਬਣਦੀਆਂ, ਤਾਮਿਲ ਵਧੀਆ ਬਣਦੀਆਂ। ਸੋ ਹਰ ਜਗ੍ਹਾ ਦੀ ਇੱਕ ਆਪੋ ਆਪਣੀ ਖੁਸ਼ਬੂ ਆ, so we have to appreciate. ਤੇ ਆਪਾਂ ਨੂੰ ਸਾਰੇ ਸਿਨੇਮੇ ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਤੋਂ ਚੀਜ਼ਾਂ ਵੀ ਅਡੈਪਟ ਕਰਨੀਆਂ ਚਾਹੀਦੀਆਂ, ਉਹਨਾਂ ਤੋਂ ਸਿੱਖਣਾ ਵੀ ਚਾਹੀਦਾ ਤੇ ਪੋਜ਼ਿਟਿਵ ਵੇ ਦੇ ਵਿੱਚ ਸਾਰੀਆਂ ਚੀਜ਼ਾਂ ਨਾਲ ਮਤਲਬ ਇੰਟਰੈਕਟ ਕਰਨਾ ਚਾਹੀਦਾ, ਜਿੰਨਾ ਕੁ ਮੈਨੂੰ ਲੱਗਦਾ। ਬਾਕੀ ਮੈਂ ਬਹੁਤਾ ਸਿਆਣਾ ਤਾਂ ਹੈ ਨਹੀਂ
ਜੀ। Thank you.
Thank you ਜੀ, ਬਹੁਤ ਸ਼ੁਕਰੀਆ।
ਬਹੁਤ ਸਭ ਦਾ, ਪਲੀਜ਼, ਪਲੀਜ਼।
ਨਹੀਂ, ਕੁਛ ਨਾ ਕੁਛ ਤੇ।
ਮੈਂ ਤਾਂ ਸਾਰਿਆਂ ਦਾ ਸ਼ੁਕਰਾਨਾ ਕਰ ਰਹੀ ਹਾਂ, ਕਿਉਂਕਿ ਤੁਸੀਂ ਪਹਿਲਾਂ ਵੀ ਸਾਰੀਆਂ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਹੁਣ ਇਸ ਫਿਲਮ ਨੂੰ ਵੀ, ਜਿਹਦਾ ਨਾਂ ਹੀ ਸ਼ੁਕਰਾਨਾ ਹੈ।
ਬਿਲਕੁਲ।
ਹੈ ਨਾ? ਤਾਂ ਬਸ ਤੁਹਾਡਾ ਵੀ ਸ਼ੁਕਰਾਨਾ ਹੈ ਕਿ ਤੁਸੀਂ ਘਰ ਘਰ ਜਾ ਕੇ ਇਹ ਮੈਸੇਜ ਪਹੁੰਚਾਉਣਾ ਹੈ। ਤੁਸੀਂ ਤਾਂ ਦੇਖ ਲਈ ਹੈ ਵੀ ਸਾਡੀ ਫਿਲਮ ਕਹੀ ਜਿਹੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਈ ਹੈ। ਆਈ ਹੈ ਕਿ ਨਹੀਂ? ਬਿਲਕੁਲ। ਬਸ ਇਹ ਹੈ ਕਿ ਹੁਣ ਅਸੀਂ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ, ਤੁਹਾਡੀਆਂ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਕਿਉਂਕਿ ਅਸੀਂ ਘਰ ਘਰ ਨਹੀਂ ਜਾ ਸਕਦੇ, ਤੇ ਤੁਸੀਂ ਸਾਡਾ ਮੈਸੇਜ ਜਿਹੜਾ ਘਰ ਘਰ ਪਹੁੰਚਾ ਸਕਦੇ ਹੋ। ਤੇ ਬਹੁਤ ਸੋਹਣੀ ਫਿਲਮ ਹੈ ਤੇ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਵਾਓ ਤੇ ਅਸੀਂ ਆਡੀਅੰਸ ਨੂੰ ਵੀ ਕਹਾਂਗੇ ਵੀ ਤੁਹਾਡੇ ਸਾਰਿਆਂ ਦੇ ਦੇਖਣ ਵਾਲੀ ਹੈ। ਇੱਕ ਵੱਖਰਾ ਜਿਹਾ ਕਨਸੈਪਟ ਹੈ, ਘਰ ਘਰ ਦੀ ਕਹਾਣੀ ਹੈ, ਇੱਕ ਪਰਿਵਾਰਕ ਸਟੋਰੀ ਹੈ ਤੇ ਤੁਹਾਡੇ ਸਾਰਿਆਂ ਦੇ ਪਿਆਰ ਦੀ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ।
ਗੋਡੀ ਜੱਟ ਦੇ ਵਿੱਚ ਤੁਸੀਂ ਬਣੇ ਸੀ ਨੀਰੂ ਬਾਜਵਾ ਜੀ ਫਾਦਰ, ਫਿਰ ਦੁਬਾਰਾ ਬਣੇ, ਕਿਵੇਂ ਦਾ ਐਕਸਪੀਰੀਅੰਸ ਰਿਹਾ?
ਚਲੋ, ਜਦੋਂ ਜਿਸ ਹਿਸਾਬ ਦੀ ਏਜ ਹੋਈ ਜਾ ਰਹੀ ਹੈ, ਉਹੋ ਜਿਹਾ ਹੀ ਕੰਮ ਮਿਲੀ ਜਾ ਰਿਹਾ ਹੈ। ਪਰ ਮੇਨ ਗੱਲ ਇਹ ਹੈ ਕਿ ਅੱਜ ਕੱਲ੍ਹ ਜਿੱਦਾਂ ਪਰਿਵਾਰ ਟੁੱਟਦੇ ਜਾ ਰਹੇ ਹੈ, ਹਰੇਕ ਬੰਦਾ ਸੈਲਫ ਸੈਂਟਰਡ ਹੋ ਗਿਆ ਹੈ। ਇਹੋ ਜਿਹੇ ਟਾਈਮ ਦੇ ਵਿੱਚ ਇਹ ਸ਼ੁਕਰਾਨਾ ਵਰਗੀ ਫਿਲਮ ਦਾ ਕਨਸੈਪਟ ਸੋਚਣਾ, ਉਹਨੂੰ ਡਾਇਰੈਕਟ ਕਰਨਾ ਔਰ ਉਹਦੇ ਵਿੱਚ ਰੋਲ ਕਰਨਾ ਇੱਕ ਬੜੇ ਗਰਵ ਦੀ, ਮਾਣ ਦੀ ਗੱਲ ਹੈ। ਔਰ ਮੈਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਦਾ ਫਿਲਮ ਦਾ ਕਨਸੈਪਟ ਹੈ ਜਾਂ ਜਿਹੜਾ ਫਿਲਮ ਮੈਸੇਜ ਦੇ ਰਹੀ ਹੈ, ਇਹ ਪਰਿਵਾਰਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਕੀ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਇਹ ਜਾਣਾ ਚਾਹੀਦਾ ਹੈ ਕਿ ਪਰਿਵਾਰ ਜੁੜੇ ਹੋਣ, ਸਾਰੇ ਮਿਲ ਜੁਲ ਕੇ ਆਪਸ ਵਿੱਚ ਰਹਿਣ। ਔਰ ਜਿਹੜਾ ਰਾਈਟਰ ਨੇ ਇੱਕ ਨਵੀਂ ਐਂਗਲ ਕੱਢਿਆ, ਡਾਇਮੈਂਸ਼ਨ ਕੱਢੀ ਹੈ ਲੜਕੀ ਵਾਸਤੇ, ਇੱਕ ਵਹੁਟੀ ਵਾਸਤੇ, ਇੱਕ ਕੁੜੀ ਵਾਸਤੇ ਜਿਹੜੀ ਗੱਲ ਕਹੀ ਹੈ ਕਿ ਇਹ ਡੰਗਰ ਵੱਛਾ ਨਹੀਂ ਹੈ ਵੀ ਜਿਹੜਾ ਮਰਜ਼ੀ ਸੰਗਲ ਪਾ ਕੇ ਲੈ ਜਾਏ। ਇਹ ਜਿਹੜੀ ਗੱਲ ਹੈ, ਇਹ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਵੀ ਇਹ ਫਿਲਮ ਦਿਖਾਣੀ ਚਾਹੀਦੀ ਹੈ। ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਤਾਏ ਕੀ ਹੁੰਦੇ, ਚਾਚੇ ਕੀ ਹੁੰਦੇ, ਮਾਸੀ ਮਾਸੜ ਕੀ ਹੁੰਦੇ ਹੈ। ਅੱਜ ਕੱਲ੍ਹ ਤਾਂ ਇਹ ਸਾਰੇ ਰਿਸ਼ਤੇਦਾਰੀ ਸਿਰਫ ਮਾਲ ਬਣ ਗਿਆ ਹੈ। ਛੁੱਟੀ ਹੋਏਗੀ ਬੱਚਿਆਂ ਨੂੰ, ਆਪਾਂ ਮਾਲ ਵੱਲ ਨੂੰ ਭੱਜਦੇ ਹੈ। ਆਪਾਂ ਕੋਸ਼ਿਸ਼ ਨਹੀਂ ਕਰਦੇ ਵੀ ਭੂਆ ਦੇ ਘਰ ਜਾਈਏ, ਮਾਸੀ ਦੇ ਘਰ ਜਾਈਏ, ਚਾਚਾ ਜੀ ਨੂੰ ਮਿਲੀਏ, ਤਾਇਆ ਜੀ ਨੂੰ ਮਿਲੀਏ। ਇਹ ਫਿਲਮ ਸਾਨੂੰ ਦੁਬਾਰਾ ਜਿਹੜਾ ਸਾਡਾ ਪਿਛੋਕੜ ਹੈ, ਜੋ ਸਾਡੇ ਸੰਸਕਾਰ ਹੈ, ਉਹਨਾਂ ਵੱਲ ਨੂੰ ਸਾਨੂੰ ਇਹ ਪ੍ਰੇਰਿਤ ਕਰਦੀ ਹੈ ਫਿਲਮ। ਮੈਂ ਡਾਇਰੈਕਟਰ ਸਾਹਿਬ ਨੂੰ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਇਹ ਵਧਾਈ ਦਿੰਦਾ ਹੈ ਕਿ ਤੁਸੀਂ ਇਸ ਮੌਕੇ ਤੇ ਗਵਾਹ ਬਣੇ ਹੋ, ਸਾਡੀ ਫਿਲਮ ਦੇ ਗਵਾਹ ਬਣੇ ਹੋ। Thank you so much.
Thank you ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਮੁਬਾਰਕ।